ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਸ਼ੈਫ ਗੁਰਪ੍ਰੀਤ ਸਰਾਂ। ਅੱਜ ਲੈ ਕੇ ਆਇਆ ਮੈਂ ਤੁਹਾਡੇ ਲਈ ਭਰਮੀਆਂ ਲਾਲ ਮਿਰਚਾਂ ਦਾ achar, ਜਿਹੜਾ ਕਿ ਆਪਣੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੀ ਘੱਟ ਬਣਾਇਆ ਜਾਂਦਾ ਤੇ ਜੇਕਰ ਬਣਾਇਆ ਜਾਂਦਾ ਤਾਂ ਹਰੀਆਂ ਮਿਰਚਾਂ ਦਾ achar ਬਣਾਇਆ ਜਾਂਦਾ। ਹਰੀਆਂ ਮਿਰਚਾਂ ਦਾ achar ਪਾਉਣ ਦੀ ਰੈਸਪੀ ਅਲੱਗ ਆ ਤੇ ਲਾਲ ਮਿਰਚਾਂ ਦਾ achar ਪਾਉਣ ਦੀ ਰੈਸਪੀ ਅਲੱਗ ਆ। ਤੁਹਾਨੂੰ ਮੈਂ ਦੱਸੂਗਾ ਵੀ ਭਰਮੀਆਂ ਲਾਲ ਮਿਰਚਾਂ ਦਾ achar ਆਪਾਂ ਕਿੱਦਾਂ ਪਾਉਣਾ ਤੇ ਕਿਹੜੇ-ਕਿਹੜੇ ਸਮਾਨ ਦੀ ਜ਼ਰੂਰਤ ਆ। ਆਓ ਜੀ, ਫਿਰ ਕਰਦੇ ਆਪਾਂ ਰੈਸਪੀ ਨੂੰ ਸ਼ੁਰੂ।
ਲਾਲ ਮਿਰਚ ਦਾ achar ਬਣਾਉਣ ਦੇ ਲਈ ਆਪਾਂ ਲਈਆਂ ਪੰਜ ਸੌ ਗ੍ਰਾਮ ਮਿਰਚਾਂ। ਮਿਰਚਾਂ ਨੂੰ ਪਾਣੀ ਦੇ ਨਾਲ ਧੋ ਕੇ ਤੇ ਧੁੱਪ ਦੇ ਵਿੱਚ ਰੱਖ ਕੇ ਆਪਾਂ ਚੰਗੀ ਤਰ੍ਹਾਂ ਸੁਕਾ ਲਿਆ। ਇਸ ਤੋਂ ਇਲਾਵਾ ਆਪਾਂ ਲਿਆ ਦੋ ਕੱਪ ਸਰ੍ਹੋਂ ਦਾ ਤੇਲ, ਵੀਹ ਗ੍ਰਾਮ ਲਿਆ ਆਪਾਂ ਜੀਰਾ, ਪੰਜਾਹ ਗ੍ਰਾਮ ਲਈ ਆਪਾਂ ਬਲੈਕ ਸਰ੍ਹੋਂ ਤੇ ਤਿੰਨ ਟੇਬਲ ਸਪੂਨ ਲਿਆ ਆਪਾਂ ਨਮਕ, ਪੰਜਾਹ ਗ੍ਰਾਮ ਲਈ ਆਪਾਂ ਮੇਥੀ ਦਾਣੇ, ਵੀਹ ਗ੍ਰਾਮ ਲਈ ਆਪਾਂ ਕਾਲੀ ਮਿਰਚ, ਪੰਜਾਹ ਗ੍ਰਾਮ ਲਈ ਸੌਂਫ, ਵੀਹ ਗ੍ਰਾਮ ਲਈ ਆਪਾਂ ਅਜਵਾਇਣ, ਦੋ ਟੇਬਲ ਸਪੂਨ ਲਿਆ ਆਪਾਂ ਹਲਦੀ ਪਾਊਡਰ, ਇੱਕ ਟੀਸਪੂਨ ਲਿਆ ਆਪਾਂ ਕਾਲਾ ਨਮਕ ਤੇ ਤਿੰਨਾਂ ਨਿੰਬੂਆਂ ਦਾ ਲਿਆ ਰਸ ਆਪਾਂ। ਲਓ ਜੀ, ਫਿਰ ਕਰੀਏ ਆਪਾਂ achar ਦੀ ਰੈਸਪੀ ਨੂੰ ਸ਼ੁਰੂ। ਤਾਂ ਲਓ ਜੀ, ਚੁੱਲ੍ਹੇ ਤੇ ਰੱਖਾਂਗੇ ਆਪਾਂ ਪੈਨ। ਪੈਨ ਦੇ ਵਿੱਚ ਪਾਵਾਂਗੇ ਆਪਾਂ ਮੇਥੀ ਦਾਣੇ, ਅਜਵਾਇਣ, ਸੌਂਫ, ਜੀਰਾ, ਕਾਲੀ ਮਿਰਚ। ਇਹਨਾਂ ਮਸਾਲਿਆਂ ਨੂੰ ਕਰਨਾ ਆਪਾਂ ਰੋਸਟ ਤੇ ਚੁੱਲ੍ਹੇ ਨੂੰ ਕਰ ਲਾਂਗੇ ਔਨ। ਮਸਾਲਿਆਂ ਨੂੰ ਤੁਸੀਂ ਇਸ ਤਰ੍ਹਾਂ ਹਿਲਾਉਂਦੇ ਹੋਏ ਭੁੰਨਣਾ, ਡੇਢ ਤੋਂ ਦੋ ਮਿੰਟ ਤੱਕ ਭੁੰਨਣਾ। ਜੋ ਵੀ ਇਹਨਾਂ ਦੇ ਵਿੱਚ ਥੋੜ੍ਹਾ ਬਹੁਤ ਵੀ ਮੋਇਸਚਰ ਹੈਗਾ ਤਾਂ ਮੋਇਸਚਰ ਆ ਜਿਹੜਾ ਆਪਣਾ ਖਤਮ ਹੋ ਜੇ। ਬਲੈਕ ਸਰ੍ਹੋਂ ਆ ਜਿਹੜੀ, ਉਹਨੂੰ ਨਹੀਂ ਤੁਸੀਂ ਰੋਸਟ ਕਰਨਾ ਹੈਗਾ, ਇਹਨਾਂ ਮਸਾਲਿਆਂ ਨੂੰ ਹੀ ਆਪਾਂ ਇਕੱਲਾ ਭੁੰਨਣਾ। ਜਿਵੇਂ ਹੀ ਮਸਾਲਾ ਤੁਹਾਡਾ ਰੋਸਟ ਹੋਣਾ ਸ਼ੁਰੂ ਹੋ ਜਾਊਗਾ ਤਾਂ ਮਸਾਲਾ ਜਿਹੜਾ ਆਪਣਾ ਥੋੜ੍ਹਾ ਜਿਹਾ ਮੋਇਸਚਰ ਛੱਡੂਗਾ। ਤਾਂ ਲਓ ਜੀ, ਮਸਾਲਾ ਜਿਹੜਾ ਆਪਣਾ ਭੁੱਜ ਚੁੱਕਿਆ, ਤਾਂ ਮਸਾਲੇ ਨੂੰ ਹੁਣ ਲਵਾਂਗੇ ਆਪਾਂ ਲਾਹ ਤੇ ਚੁੱਲ੍ਹੇ ਨੂੰ ਕਰ ਲਾਂਗੇ ਬੰਦ। ਤਾਂ ਲਓ ਜੀ, ਮਸਾਲੇ ਨੂੰ ਆਪਾਂ ਲਾਹ ਲਿਆ ਤੇ ਮਸਾਲੇ ਨੂੰ ਕੱਢ ਲਾਂਗੇ ਆਪਾਂ ਇੱਕ ਪਲੇਟ ਦੇ ਵਿੱਚ। ਮਸਾਲਾ ਜਿਹੜਾ ਆਪਣਾ ਠੰਡਾ ਹੋ ਸਕੇ ਤਾਂ ਉਸ ਤੋਂ ਬਾਅਦ ਆਪਾਂ ਇਹਨੂੰ ਪੀਸਾਂਗੇ। ਤਾਂ ਲਓ ਜੀ, ਮਸਾਲਾ ਜਿਹੜਾ ਆਪਣਾ ਠੰਡਾ ਹੋ ਚੁੱਕਿਆ ਤੇ ਨਮਕ ਆ ਜਿਹੜਾ ਆਪਾਂ ਨਾਲ ਪਾ ਲਾਂਗੇ ਹੁਣ। ਬਲੈਕ ਨਮਕ ਵੀ ਜਿਹੜਾ ਤੁਸੀਂ ਨਾਲ ਹੀ ਪਾ ਲੈਣਾ। ਤਾਂ ਲਓ ਜੀ, ਹੁਣ ਇਹਨੂੰ ਆਪਾਂ ਪੀਸਣਾ ਕਰਦੇ ਹਾਂ ਸ਼ੁਰੂ ਤੇ ਦਰਦਰਾ ਜਿਹਾ ਹੀ ਪੀਸਾਂਗੇ। ਤਾਂ ਲਓ ਜੀ, ਮਸਾਲਾ ਆਪਾਂ ਪੀਸ ਲਿਆ, ਤਾਂ ਮਸਾਲੇ ਨੂੰ ਕੱਢ ਲਾਂਗੇ ਆਪਾਂ। ਤਾਂ ਦੇਖ ਸਕਦੇ ਹੋ ਤੁਸੀਂ, ਮਸਾਲਾ ਜਿਹੜਾ ਆਪਣਾ ਜਾਣੀ ਕਿ ਦਰਦਰਾ ਜਿਹਾ ਹੀ ਆ। ਤਾਂ ਹੁਣ ਆਪਾਂ ਕੱਲੀ ਸਰ੍ਹੋਂ ਪੀਸਾਂਗੇ। ਤਾਂ ਸਰ੍ਹੋਂ ਨੂੰ ਆਪਾਂ ਦਰਦਰਾ ਜਿਹਾ ਹੀ ਪੀਸਣਾ, ਜ਼ਿਆਦਾ ਪਾਊਡਰ ਨਹੀਂ ਬਣਾਉਣਾ ਗਾ। ਤਾਂ ਲਓ ਜੀ, ਸਰ੍ਹੋਂ ਆ ਜਿਹੜੀ ਆਪਾਂ ਦਰਦਰੀ ਜਿਹੀ ਪੀਸ ਲਈ ਆ, ਤਾਂ ਸਰ੍ਹੋਂ ਨੂੰ ਵੀ ਆਪਾਂ ਉਸੇ ਮਸਾਲੇ ਦੇ ਵਿੱਚ ਮਿਕਸ ਕਰ ਲਾਂਗੇ। ਤਾਂ ਲਓ ਜੀ, ਮਸਾਲੇ ਜਿਹੜੇ ਆਪਾਂ ਪੀਸ ਲਏ ਆ, ਤਾਂ ਚੁੱਲ੍ਹੇ ਤੇ ਰੱਖਾਂਗੇ ਆਪਾਂ ਪੈਨ। ਪੈਨ ਦੇ ਵਿੱਚ ਪਾਵਾਂਗੇ ਆਪਾਂ ਦੋ ਕੱਪ ਸਰ੍ਹੋਂ ਦਾ ਤੇਲ। ਤਾਂ ਤੇਲ ਨੂੰ ਆਪਾਂ ਜਿਹੜਾ ਗਰਮ ਕਰਾਂਗੇ। ਤਾਂ ਲਓ ਜੀ, ਤੇਲ ਆ ਜਿਹੜਾ ਆਪਣਾ ਮੀਡੀਅਮ ਜਿਹਾ ਗਰਮ ਹੋ ਚੁੱਕਿਆ। ਇੰਨਾ ਕੁ ਹੀ ਗਰਮ ਆਪਾਂ ਨੂੰ ਤੇਲ ਚਾਹੀਦਾ, ਜ਼ਿਆਦਾ ਨਹੀਂ ਆਪਾਂ ਗਰਮ ਕਰਨਾ। ਤਾਂ ਪੈਨ ਨੂੰ ਲਾਹ ਲਵਾਂਗੇ। ਤਾਂ ਲਓ ਜੀ, ਮਸਾਲੇ ਦੀ ਕਰਦੇ ਹਾਂ ਹੁਣ ਆਪਾਂ ਤਿਆਰੀ। ਤਾਂ ਹਲਦੀ ਪਾਊਡਰ ਪਾ ਲਾਂਗੇ, ਤਾਂ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਤਿੰਨ ਨਿੰਬੂਆਂ ਦਾ ਰਸ। ਤਾਂ ਦੋ ਟੇਬਲ ਸਪੂਨ ਪਾਵਾਂਗੇ ਆਪਾਂ ਇਹਦੇ ਵਿੱਚ ਸਰ੍ਹੋਂ ਦਾ ਤੇਲ। ਤਾਂ ਹੁਣ ਆਪਾਂ ਮਸਾਲੇ ਨੂੰ ਕਰਾਂਗੇ ਮਿਕਸ।
ਸਾਰੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ। ਤੇਲ ਆ ਜਿਹੜਾ ਸਾਰੇ ਮਸਾਲੇ ਦੇ ਵਿੱਚ ਮਿਕਸ ਹੋ ਜਾਣਾ ਚਾਹੀਦਾ। ਸਾਰਾ ਮਸਾਲਾ ਆਪਣਾ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਜੀ, ਦੇਖ ਸਕਦੇ ਹੋ। ਇਸ ਤਰ੍ਹਾਂ ਜਿਹੜਾ ਤੁਸੀਂ ਮਸਾਲਾ ਮਿਕਸ ਕਰ ਲੈਣਾ। ਮਸਾਲੇ ਦੇ ਵਿੱਚ ਜਾਣੀ ਕਿ ਡਲੀਆਂ ਜਿਹੀਆਂ ਨਹੀਂ ਹੋਣੀਆਂ ਚਾਹੀਦੀਆਂ ਆਪਣੀਆਂ। ਤਾਂ ਲਓ ਜੀ, ਮਸਾਲਾ ਆਪਣਾ ਤਿਆਰ ਆ। ਹੁਣ ਕਰਾਂਗੇ ਆਪਾਂ ਮਿਰਚਾਂ ਦੀਆਂ ਡੰਡੀਆਂ ਨੂੰ ਅਲੱਗ। ਤਾਂ ਇਸ ਤਰ੍ਹਾਂ ਤੁਸੀਂ ਇਹਨੂੰ ਹੱਥ ਦੇ ਨਾਲ ਵੀ ਲਾਹ ਸਕਦੇ ਹੋ, ਤਾਂ ਨਹੀਂ ਤਾਂ ਫਿਰ ਚਾਕੂ ਦੇ ਨਾਲ ਲਾਹ ਲੈਣਾ। ਤਾਂ ਇਸ ਤਰ੍ਹਾਂ ਚਾਕੂ ਦੇ ਨਾਲ ਵੀ ਲਾਹ ਸਕਦੇ ਹੋ ਤੁਸੀਂ ਇਹਨੂੰ। ਤਾਂ ਇਸੇ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਦੇ ਜਿਹੜੀਆਂ ਡੰਡੀਆਂ ਅਲੱਗ ਕਰ ਲਾਂਗੇ। ਡੰਡੀਆਂ ਜਿਹੜੀਆਂ ਆਪਾਂ ਸਾਰੀਆਂ ਮਿਰਚਾਂ ਦੀਆਂ ਉਤਾਰ ਲਈਆਂ। ਤਾਂ ਹੁਣ ਲਾਵਾਂਗੇ ਆਪਾਂ ਇਹਨਾਂ ਨੂੰ ਕੱਟ। ਤਾਂ ਕੱਟ ਜਿਹੜਾ ਤੁਸੀਂ ਇਸ ਤਰ੍ਹਾਂ ਲਾਉਣਾ, ਦੂਜੀ ਸਾਈਡ ਆ ਜਿਹੜਾ ਆਪਣਾ ਕੱਟ ਨਹੀਂ ਲੱਗਣਾ ਚਾਹੀਦਾ। ਤਾਂ ਇੱਥੋਂ ਤੱਕ ਤੁਸੀਂ ਮਿਰਚ ਨੂੰ ਐ ਖੋਲ੍ਹ ਲੈਣਾ। ਤਾਂ ਅੰਦਰੋਂ ਜਿੰਨੇ ਵੀ ਇਹਦੇ ਬੀਜ ਆ ਤਾਂ ਉਹਨਾਂ ਨੂੰ ਤੁਸੀਂ ਕੱਢ ਦੇਣਾ। ਤਾਂ ਇਸ ਤਰ੍ਹਾਂ ਜਿਹੜੇ ਇਹਦੇ ਬੀਜ ਕੱਢ ਦੇਣੇ ਤੁਸੀਂ, ਅੰਦਰੋਂ ਮਿਰਚ ਨੂੰ ਜਿਹੜਾ ਖਾਲੀ ਕਰ ਲੈਣਾ। ਤਾਂ ਇਸੇ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਨੂੰ ਕੱਟ ਲਾ ਲਾਂਗੇ। ਤਾਂ ਲਓ ਜੀ, ਹੁਣ ਆਪਾਂ ਇਹਨਾਂ ਨੂੰ ਭਰਨਾ ਕਰਦੇ ਹਾਂ ਸ਼ੁਰੂ। ਮਸਾਲਾ ਜਿਹੜਾ ਤੁਸੀਂ ਭਰਨਾ ਚਮਚ ਦੇ ਨਾਲ, ਤਾਂ ਇਸ ਤਰ੍ਹਾਂ ਭਰਨਾ। ਪੂਰਾ ਮਸਾਲਾ ਜਿਹੜਾ ਮਿਰਚ ਦੇ ਅੰਦਰ ਤੱਕ ਜਾਣਾ ਚਾਹੀਦਾ। ਤੇ ਮਸਾਲੇ ਨੂੰ ਜਿਹੜਾ ਤੁਸੀਂ ਥੋੜ੍ਹਾ ਜਿਹਾ ਨੱਪ ਕੇ ਭਰਨਾ ਇਸ ਤਰ੍ਹਾਂ, ਉਂਗਲ ਦੇ ਨਾਲ ਜਾਂ ਨੱਪ ਲਓ ਤੁਸੀਂ ਤੇ ਜਾਂ ਫਿਰ ਚਮਚ ਦੇ ਨਾਲ ਹੀ ਪ੍ਰੈਸ ਕਰ ਲੈਣਾ। ਤੇ ਉੱਪਰ ਤੋਂ ਮਿਰਚ ਨੂੰ ਤੁਸੀਂ ਇਸ ਤਰ੍ਹਾਂ ਨੱਪ ਦੇਣਾ ਤੇ ਐਕਸਟਰਾ ਮਸਾਲਾ ਜਿਹੜਾ ਤੁਸੀਂ ਇਹਦਾ ਝਾੜ ਦੇਣਾ। ਤਾਂ ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਜਿਹੜੀਆਂ ਆਪਾਂ ਮਿਰਚਾਂ ਭਰੀ ਆਉਣੀਆਂ। ਤਾਂ ਇਸ ਤਰ੍ਹਾਂ ਭਰ ਭਰ ਕੇ ਮਿਰਚਾਂ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਰੱਖੀ ਆਵਾਂਗੇ। ਇਸ ਤਰ੍ਹਾਂ ਦਾ achar ਆ ਜਿਹੜਾ ਤੁਸੀਂ ਕਦੇ ਨਹੀਂ ਖਾਧਾ ਹੋਣਾ। ਪੰਜਾਬ ਦੇ ਵਿੱਚ ਆ ਜਿਹੜਾ ਆਮ ਹਰੀਆਂ ਮਿਰਚਾਂ ਦਾ achar ਹੀ ਬਣਾਇਆ ਜਾਂਦਾ। ਲਾਲ ਮਿਰਚ ਦਾ achar ਆ ਜਿਹੜਾ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਘੱਟ ਆ ਜਿਹੜਾ ਬਣਾਇਆ ਜਾਂਦਾ, ਤੇ ਜੇਕਰ ਬਣਾਇਆ ਜਾਂਦਾ ਤਾਂ ਉਹ ਉਸੇ ਸੇਮ ਤਰੀਕੇ ਦੇ ਨਾਲ ਹੀ ਬਣਾਇਆ ਜਾਂਦਾ ਜਿੱਦਾਂ ਆਪਾਂ ਹਰੀਆਂ ਮਿਰਚਾਂ ਦਾ achar ਪਾਉਂਦੇ ਹੁੰਦੇ ਹਾਂ। ਹਰੀਆਂ ਮਿਰਚਾਂ ਦਾ achar ਪਾਉਣ ਦੇ ਲਈ ਰੈਸਪੀ ਆ ਜਿਹੜੀ ਉਹ ਅਲੱਗ ਆ, ਲਾਲ ਮਿਰਚਾਂ ਦਾ achar ਪਾਉਣ ਦੇ ਲਈ ਰੈਸਪੀ ਜਿਹੜੀ ਅਲੱਗ ਆ। ਤਾਂ ਕਦੇ ਤੁਸੀਂ ਜੇ ਟਰਾਈ ਕਰਨਾ ਤਾਂ ਮੇਰੀ ਇਸ ਰੈਸਪੀ ਦੇ ਤਰੀਕੇ ਦੇ ਨਾਲ achar ਪਾ ਕੇ ਦੇਖਣਾ। achar ਆ ਜਿਹੜਾ ਤੁਹਾਡਾ ਬਹੁਤ ਹੀ ਜ਼ਿਆਦਾ ਟੇਸਟੀ ਬਣੂਗਾ। ਤਾਂ ਜੇਕਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਤਾਂ ਇਸੇ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਜਿਹੜੀਆਂ ਭਰ ਲਾਂਗੇ ਮਸਾਲੇ ਦੇ ਨਾਲ। ਤਾਂ ਲਓ ਜੀ, ਮਸਾਲਾ ਜਿਹੜਾ ਆਪਾਂ ਸਾਰੀਆਂ ਮਿਰਚਾਂ ਦੇ ਵਿੱਚ ਭਰ ਲਿਆ। ਤਾਂ ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਮਸਾਲਾ ਭਰਨਾ। ਤਾਂ ਸਰ੍ਹੋਂ ਦੇ ਤੇਲ ਦੇ ਵਿੱਚ ਤੁਸੀਂ ਇਸ ਤਰ੍ਹਾਂ ਮਿਰਚਾਂ ਨੂੰ ਇਹ ਚੱਕ ਕੇ ਤਾਂ ਡੁਬੋ ਡੁਬੋ ਕੇ ਬਾਹਰ ਕੱਢੀ ਜਾਣਾ। ਤਾਂ ਮਿਰਚਾਂ ਨੂੰ ਤੁਸੀਂ ਇਸ ਤਰ੍ਹਾਂ ਤੇਲ ਦੇ ਵਿੱਚ ਡੁਬੋ ਕੇ ਕੱਢ ਲੈਣਾ। ਸਾਰੀਆਂ ਮਿਰਚਾਂ ਜਿਹੜੀਆਂ ਵੀ ਆਪਾਂ ਮਸਾਲੇ ਦੇ ਨਾਲ ਭਰੀਆਂ, ਤਾਂ ਸਾਰੀਆਂ ਮਿਰਚਾਂ ਨੂੰ ਤੁਸੀਂ ਇਸ ਤਰ੍ਹਾਂ ਤੇਲ ਦੇ ਵਿੱਚ ਡੁਬੋਣਾ ਇੱਕ ਤੋਂ ਦੋ ਵਾਰੀ।
ਤਾਂ ਸਾਰੀਆਂ ਮਿਰਚਾਂ ਨੂੰ ਆਪਾਂ ਤੇਲ 'ਚੋਂ ਡੁਬੋ ਕੇ ਕੱਢ ਲੈਂਦੇ ਹਾਂ। ਤਾਂ ਲਓ ਜੀ, ਸਾਰੀਆਂ ਮਿਰਚਾਂ ਜਿਹੜੀਆਂ ਆਪਾਂ ਤੇਲ 'ਚੋਂ ਡੁਬੋ ਕੇ ਕੱਢ ਲਈਆਂ। ਮਿਰਚਾਂ ਨੂੰ ਕਰਦੇ ਹਾਂ ਆਪਾਂ ਪੈਕ। ਕੰਟੇਨਰ ਜਿਹੜਾ ਤੁਸੀਂ ਲੈਣਾ, ਗਰਮ ਪਾਣੀ ਦੇ ਨਾਲ ਵਾਸ਼ ਕਰਕੇ ਤਾਂ ਦੋ ਤੋਂ ਤਿੰਨ ਘੰਟਿਆਂ ਦੇ ਲਈ ਤੁਸੀਂ ਧੁੱਪ ਲਵਾ ਕੇ ਚੰਗੀ ਤਰ੍ਹਾਂ ਸੁਕਾ ਲੈਣਾ, ਯਾਨੀ ਕਿ ਮੋਇਸਚਰ ਨਹੀਂ ਹੋਣਾ ਚਾਹੀਦਾ। ਤਾਂ ਹੁਣ ਆਪਾਂ ਕੰਟੇਨਰ ਦੇ ਵਿੱਚ ਮਿਰਚਾਂ ਪਾਉਣੀਆਂ ਕਰਦੇ ਹਾਂ ਸ਼ੁਰੂ। ਤਾਂ ਇਸ ਤਰ੍ਹਾਂ ਤੁਸੀਂ ਚਮਟੇ ਦੇ ਨਾਲ ਚੱਕ ਕੇ ਮਿਰਚਾਂ ਪਾ ਲੈਣੀਆਂ। ਤਾਂ ਮੇਰੀ ਇਸ ਰੈਸਪੀ ਨੂੰ ਤੁਸੀਂ ਟਰਾਈ ਜ਼ਰੂਰ ਕਰਨਾ, ਬਹੁਤ ਹੀ ਜ਼ਿਆਦਾ ਟੇਸਟੀ ਆ ਜਿਹੜਾ ਮਿਰਚਾਂ ਦਾ achar ਬਣੂਗਾ। ਤਾਂ ਹਰੀਆਂ ਮਿਰਚਾਂ ਦਾ achar ਤਾਂ ਜਿਹੜਾ ਆਪਾਂ ਆਮ ਹੀ ਘਰਾਂ ਦੇ ਵਿੱਚ ਪਾਉਂਦੇ ਰਹਿੰਦੇ ਹਾਂ, ਤਾਂ ਮੇਰੇ ਤਰੀਕੇ ਦੇ ਨਾਲ ਇੱਕ ਵਾਰੀ ਤੁਸੀਂ ਲਾਲ ਮਿਰਚਾਂ ਦਾ achar ਵੀ ਪਾ ਕੇ ਦੇਖਣਾ, ਬੜਾ ਹੀ ਜ਼ਿਆਦਾ ਟੇਸਟੀ ਬਣੂਗਾ। ਹਰੀਆਂ ਮਿਰਚਾਂ ਦਾ achar ਆ ਜਿਹੜਾ ਤੁਸੀਂ ਪਾਉਣਾ ਭੁੱਲ ਜਾਓਗੇ। ਤਾਂ ਲਓ ਜੀ, ਕੰਟੇਨਰ ਦੇ ਵਿੱਚ ਆਪਾਂ ਸਾਰੀਆਂ ਮਿਰਚਾਂ ਪਾ ਲਈਆਂ। ਬਚਿਆ ਹੋਇਆ ਮਸਾਲਾ ਤਾਂ ਉੱਪਰ ਤੋਂ ਵੀ ਪਾ ਲਾਂਗੇ। ਤਾਂ ਹੁਣ ਪਾ ਲਾਂਗੇ ਆਪਾਂ ਸਰ੍ਹੋਂ ਦਾ ਤੇਲ। ਤਾਂ ਲਓ ਜੀ, ਕਰੋ ਚੈੱਕ, achar ਆ ਜਿਹੜਾ ਆਪਣਾ ਬਣ ਕੇ ਹੋ ਚੁੱਕਿਆ ਤਿਆਰ। ਇਸ achar ਨੂੰ ਤੁਸੀਂ ਦੋ ਦਿਨ ਧੁੱਪ ਦੇ ਵਿੱਚ ਰੱਖਣਾ, ਦੋ ਤੋਂ ਤਿੰਨ ਦਿਨ ਦੇ ਵਿੱਚ ਵਿੱਚ ਜਿਹੜਾ achar ਆ ਤੁਹਾਡਾ ਖਾਣ ਵਾਲਾ ਹੋ ਜਾਊਗਾ। ਇਹ achar ਆ ਜਿਹੜਾ ਇੱਕ ਮਹੀਨੇ ਦੇ ਲਈ ਖਰਾਬ ਨਹੀਂ ਹੋਵੇਗਾ, ਕਿਉਂਕਿ ਨਾ ਤਾਂ ਆਪਾਂ ਇਸ ਦੇ ਵਿੱਚ ਸਿਰਕਾ ਪਾਇਆ, ਸਿਰਫ ਆਪਾਂ ਇਸ ਦੇ ਵਿੱਚ ਲੈਮਨ ਜੂਸ ਪਾਇਆ। ਲੈਮਨ ਜੂਸ ਪਾਉਣ ਦੇ ਨਾਲ ਇੱਕ ਤਾਂ achar ਦਾ ਜਿਹੜਾ ਟੇਸਟ ਵੱਧਦਾ, ਬਾਕੀ achar ਨੂੰ ਖਰਾਬ ਨਹੀਂ ਹੋਣ ਦਿੰਦਾ। ਤਾਂ ਜੇਕਰ ਤੁਸੀਂ ਲੰਮੇ ਟਾਈਮ ਦੇ ਲਈ achar ਰੱਖਣਾ ਚਾਹੁੰਦੇ ਹੋ ਤਾਂ ਫੇਰ ਆ ਜਿਹੜੀਆਂ ਆਪਣੀਆਂ ਮਿਰਚਾਂ ਤੇਲ ਦੇ ਵਿੱਚ ਡੁੱਬੀਆਂ ਹੋਣੀਆਂ ਚਾਹੀਦੀਆਂ, ਫੇਰ ਆ ਜਿਹੜਾ ਆਪਣਾ achar ਆ ਘੱਟੋ ਘੱਟ ਇੱਕ ਸਾਲ ਦੇ ਲਈ ਖਰਾਬ ਨਹੀਂ ਹੋਵੇਗਾ। ਤਾਂ ਜੇਕਰ ਤੁਹਾਨੂੰ ਮੇਰੀ ਰੈਸਪੀ ਆਈ ਪਸੰਦ ਤਾਂ ਫਿਰ ਵੀਡੀਓ ਨੂੰ ਕਰ ਦੇਣਾ ਲਾਈਕ ਤੇ ਚੈਨਲ ਨੂੰ ਕਰ ਦੇਣਾ ਸਬਸਕ੍ਰਾਈਬ। ਤੇ ਲਓ ਜੀ, ਮਿਲਾਂਗੇ ਫਿਰ ਆਪਾਂ ਤੁਹਾਨੂੰ ਕਿਸੇ ਨਵੀਂ ਰੈਸਪੀ ਦੇ ਨਾਲ। ਵੀਡੀਓ ਵੇਖਣ ਲਈ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।